ਸ਼ਰੇਆਮ ਪੰਜਾਬ ਦੇ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ ਤੇ ਕਾਨੂੰਨ ਵਿਵਸਥਾ ਦੀਆਂ ਪੂਰੀ ਤਰ੍ਹਾਂ ਧੱਜੀਆਂ ਉੜੀਆਂ ਹੋਈਆਂ ਨੇ। ਦੱਸ ਦਈਏ ਕਿ ਅੱਜ ਕਾਂਗਰਸ ਪਾਰਟੀ ਦੇ ਵੱਲੋਂ ਇਕੱਤਰ ਹੋ ਕੇ ਇੱਕ ਰੈਲੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਕਾਂਗਰਸ ਪਾਰਟੀ ਨੇ ਮੁੜ ਤੋਂ ਆਮ ਆਦਮੀ ਪਾਰਟੀ ਨੂੰ ਸਵਾਲਾਂ ਦੇ ਵਿੱਚ ਘੇਰ ਲਿਆ ਹੈ ਤੇ ਉੱਥੇ ਹੀ ਪ੍ਰਤਾਪ ਸਿੰਘ ਬਾਜਵਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਜੋ ਕਾਨੂੰਨ ਵਿਵਸਥਾ ਚੱਲ ਰਹੀ ਹੈ, ਉਸ ਨੂੰ ਲੈ ਕੇ ਪੂਰੀ ਤਰ੍ਹਾਂ ਧੱਜੀਆਂ ਉੱਡੀਆਂ ਹੋਈਆਂ ਨੇ। ਤੇ ਦੂਜੇ ਪਾਸੇ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਸ਼ਰੇਆਮ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਆ ਜਿਹੜਾ ਉਹ ਦਿੱਤਾ ਜਾ ਰਿਹਾ, ਪਰੰਤੂ ਇਸ ਦੇ ਉੱਤੇ ਪੰਜਾਬ ਸਰਕਾਰ ਨੇ ਬਿਲਕੁਲ ਹੀ ਚੁੱਪ ਵੱਟੀ ਹੋਈ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਪ੍ਰਤਾਪ ਸਿੰਘ ਬਾਜਵਾ ਦਾ ਹੋਰ ਕੀ ਕਹਿਣਾ ਹੈ।
ਆ ਜਦੋਂ ਕਿਤੇ ਆ ਨੈਟਫਲਿਕਸ ਤੇ ਫਿਲਮਾਂ ਵੇਖਦੇ ਹੋ, ਮੈਕਸੀਕੋ ਦੇ ਵਿੱਚ ਵੇਖੀਆਂ ਸੀ, ਇੱਕ ਬਹੁਤ ਵੱਡਾ ਡਰੱਗ ਲਾਰਡ ਸੀ, ਐਲ ਚੈਪੋ ਦਾ ਨਾਂ ਸੀ, ਉਹ ਸਰਕਾਰਾਂ ਮੈਕਸੀਕੋ ਦੇ ਵਿੱਚ ਜੇਲ੍ਹਾਂ ਵਿੱਚੋਂ ਚਲਾਉਂਦਾ ਸੀ। ਇਸ ਤਰ੍ਹਾਂ ਹੀ ਵੈਨੇਜ਼ੁਏਲਾ ਦੇ ਵਿੱਚ, ਇਸ ਤਰ੍ਹਾਂ ਹੀ ਕੋਲੰਬੀਆ ਦੇ ਵਿੱਚ ਸਰਕਾਰਾਂ ਜੇਲ੍ਹਾਂ ਵਿੱਚੋਂ ਚੱਲਦੀਆਂ ਸੀ, ਗੈਂਗਸਟਰ ਚਲਾਉਂਦੇ ਸੀ, ਡਰੱਗ ਵਾਰਲੋਰਡ ਚਲਾਉਂਦੇ ਸੀ। ਅੱਜ ਉਹੀ ਹਾਲ ਇੱਥੇ ਸਾਡੀਆਂ ਜੇਲ੍ਹਾਂ ਵਿੱਚ ਹੈ। ਜੋ ਹਾਈ ਕੋਰਟ ਨੇ ਪਿੱਛੇ ਗੱਲ ਕਹੀ ਹੈ, ਆਨਰੇਬਲ ਹਾਈ ਕੋਰਟ ਨੇ, ਇੱਕ ਸਾਲ ਦੇ ਵਿੱਚ ਇੱਕ ਪੰਜਾਬ ਦੀ ਜੇਲ੍ਹ ਹੈ ਜਿੱਥੋਂ ਚਾਲੀ ਲੱਖ ਟੈਲੀਫੋਨ ਇੱਕ ਜੇਲ੍ਹ ਚੋਂ ਹੋਏ। ਵੱਡੇ ਗੈਂਗਸਟਰ ਲਾਰੈਂਸ ਬਿਸ਼ਨੋਈ ਵਰਗੇ ਅਨੇਕਾਂ ਇੱਥੇ ਜੇਲ੍ਹਾਂ 'ਚ ਬੈਠੇ ਨੇ, ਸਰਕਾਰਾਂ ਉਹਨਾਂ ਦੇ ਨਾਂ ਤੇ ਚੱਲ ਰਹੀਆਂ, ਜੋ ਚਾਹੁੰਦੇ ਨੇ ਉਸੇ ਮੁਤਾਬਕ ਸਾਰੇ ਕੰਮ ਹੋ ਰਹੇ ਨੇ। ਹਰ ਪਾਸਿਓਂ ਆਰਥਿਕ ਤੌਰ ਤੇ ਪੰਜਾਬ ਪਛੜਦਾ ਜਾ ਰਿਹਾ। ਆ ਮੇਰੇ ਭਰਾ ਇੱਥੇ ਬੈਠੇ ਨੇ, ਸਾਡੇ ਨੌਜਵਾਨ ਬੱਚਿਆਂ ਦਾ ਇਹ ਹਾਲ ਹੈ ਮੇਰੇ ਵੀਰੋ ਕਿ ਕਿਸ ਤਰ੍ਹਾਂ ਤੁਸੀਂ ਆ ਨਿਕਾਰਾਗੁਆ ਦੇ ਵਿੱਚ ਇੱਕ ਫਲਾਈਟ ਵੇਖੀ, ਸਾਰਾ ਜਹਾਜ਼ ਹੀ ਜਿਹੜਾ ਸੀ ਪੰਜਾਬੀਆਂ ਦਾ ਭਰਿਆ ਸੀ, ਉਹ ਉਤਾਰ ਲਿਆ ਗਿਆ। ਅੱਜ ਹਾਲਾਤ ਕੀ ਨੇ ਕਿ ਮੈਕਸੀਕੋ ਦੀ ਕੰਧ ਟੱਪਣ ਵਾਸਤੇ ਪੰਤਾਲੀ ਤੋਂ ਪੰਜਾਹ ਲੱਖ ਰੁਪਏ ਦਾ ਰੇਟ ਚੱਲ ਰਿਹਾ। ਫਰਜ਼ੀ ਇੱਥੇ ਏਜੰਟ ਫਿਰਦੇ ਨੇ, ਕੋਈ ਗਵਰਨਮੈਂਟ ਦਾ ਡਰ ਨਹੀਂ, ਕੋਈ ਖੌਫ ਨਹੀਂ। ਕਰੋੜਾਂ ਅਰਬਾਂ ਰੁਪਏ ਦੀਆਂ ਜਿਨ੍ਹਾਂ ਨਾਲ ਠੱਗੀਆਂ ਵੱਜੀਆਂ ਪੇਰੈਂਟਸ ਦੇ ਨਾਲ, ਬੱਚਿਆਂ ਦੇ ਨਾਲ, ਉਹਨਾਂ ਨੂੰ ਕੋਈ ਪੁਲਿਸ ਨੇ ਕਦੀ ਕੋਸ਼ਿਸ਼ ਵੀ ਨਹੀਂ ਕੀਤੀ ਕਿ ਉਹਨਾਂ ਇਸ ਕਿਸਮ ਦੇ ਫਰਜ਼ੀ ਜਿਹੜੇ ਲੋਕ ਨੇ ਇਹਨਾਂ ਨੂੰ ਰੋਕ ਪਾ ਦਿੱਤੀ ਜਾਏ। ਕੋਈ ਸਾਡਾ ਫਿਊਚਰ ਹੈ ਨਹੀਂ। ਕਹਿੰਦੇ ਸੀ ਸਾਡੇ ਮੁੱਖ ਮੰਤਰੀ ਸਾਹਿਬ, ਸਾਰੇ ਵੀਰ ਭੈਣਾਂ ਸੁਣਦੇ ਨੇ ਕਿ ਫਿਕਰ ਨਾ ਕਰੋ। ਜਦੋਂ ਨਵੇਂ ਨਵੇਂ ਆਏ ਸੀ, ਇਹਨਾਂ ਨੂੰ ਪੁੱਛਿਆ ਗਿਆ ਤੁਹਾਡਾ ਟੀਚਾ ਕੀ ਹੈ ਮਾਨ ਸਾਹਿਬ ਨੂੰ, ਤੇ ਮਾਨ ਸਾਹਿਬ ਨੇ ਕਿਹਾ ਮੇਰਾ ਟੀਚਾ ਹੈ ਜਿਹੜੇ ਬਾਹਰ ਗਏ ਨੇ ਉਹਨਾਂ ਨੂੰ ਵਾਪਸ ਲੈ ਕੇ ਆਣਾ। ਤੇ ਉਹਨਾਂ ਨੇ ਯਕੀਨ ਦਿਵਾਇਆ ਕਿ ਮੈਨੂੰ ਸਾਲ ਇੱਕ ਅੱਧਾ ਦੇ ਦਿਓ, ਗੋਰੇ ਆ ਕੇ ਵੀ ਪੰਜਾਬ 'ਚ ਕੰਮ ਕਰਿਆ ਕਰਨ। ਆ ਤੁਸੀਂ ਹਾਲਾਤ ਵੇਖ ਹੀ ਲਏ।
ਜਿਸ ਸਪੀਡ ਦੇ ਨਾਲ ਨੌਜਵਾਨ ਛੱਡ ਕੇ ਜਾ ਰਿਹਾ, ਇੱਕ ਲੇਟੈਸਟ ਸਟੱਡੀ ਆਈ ਹੈ ਜਿਹੜੀ ਪੰਜਾਬੀ ਯੂਨੀਵਰਸਿਟੀ ਨੇ ਇੱਕ ਕੇਸ ਸਟੱਡੀ ਕੀਤੀ ਪੰਜਾਬ ਦੀ, ਉਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਸੱਤਰ ਹਜ਼ਾਰ ਕਰੋੜ ਰੁਪਈਆ ਹਰ ਸਾਲ ਪੰਜਾਬ ਦੇ ਲੋਕ ਆਪਣੀਆਂ ਜ਼ਮੀਨਾਂ ਵੇਚ ਕੇ, ਆਪਣੇ ਘਰ ਵੇਚ ਕੇ ਬਾਹਰਲੇ ਮੁਲਕਾਂ ਵਿੱਚ ਜਾਣ ਵਾਸਤੇ, ਸੱਤਰ ਹਜ਼ਾਰ ਕਰੋੜ ਰੁਪਈਆ ਐਵਰੇਜ ਪੰਜਾਬ ਦਾ ਹਰ ਸਾਲ ਬਾਹਰਲੇ ਮੁਲਕਾਂ 'ਚ ਤੁਹਾਡਾ ਪੈਸਾ ਜਾ। ਰਿਵਰਸ ਮਾਈਗ੍ਰੇਸ਼ਨ ਇੱਥੇ ਕਿਹੜੀ ਹੋਣੀ ਸੀ? ਤੋ ਮੈਂ ਸਾਰੇ ਵੀਰੇ ਤੇ ਭਰਾਵਾਂ ਨੂੰ ਇਹ ਗੱਲ ਕਵਾਂਗੇ, ਚੰਦ ਮਹੀਨਿਆਂ ਦੇ ਵਿੱਚ ਹੀ, ਆਂਦੇ ਦੋ ਢਾਈ ਮਹੀਨਿਆਂ 'ਚ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਆਣੀਆਂ ਨੇ। ਕੁਝ ਚੀਜ਼ਾਂ ਜਿਹੜੀਆਂ ਸਾਡੇ ਵਰਕਰਾਂ ਦੇ ਦਿਲੋਂ ਦਿਮਾਗ 'ਚ ਨੇ, ਉਹ ਸਾਰੀਆਂ ਗੱਲਾਂ ਸੀ ਦਵਿੰਦਰ ਯਾਦਵ ਸਾਹਿਬ ਪਿਛਲੇ ਦਿਨੀ ਬਹੁਤ ਕਲੈਰਿਟੀ ਨਾਲ, ਬੜੀ ਸਫਾਈ ਦੇ ਨਾਲ ਉਹਨਾਂ ਨੂੰ ਦੱਸਿਆ ਕਿ ਅਲਾਇੰਸ ਅਲਾਇੰਸ ਬਾਰੇ ਸਾਡਾ ਸਾਰਿਆਂ ਦਾ ਕੀ ਨਜ਼ਰੀਆ ਹੈ ਉਹਦੇ ਬਾਰੇ। ਮੈਂ ਸ਼ੁਕਰਗੁਜ਼ਾਰ ਹਾਂ ਯਾਦਵ ਸਾਹਿਬ ਦਾ ਕਿ ਯਾਦਵ ਸਾਹਿਬ ਨੇ ਨਿਰਾ ਕਾਂਗਰਸ ਦੀ ਟੌਪ ਲੀਡਰਸ਼ਿਪ ਨਾਲ ਦਿੱਲੀ ਵਿੱਚ ਦੋ ਮੀਟਿੰਗਸ ਹੀ ਨਹੀਂ ਨਿਰੀਆਂ ਕੀਤੀਆਂ, ਸਾਰੀ ਸਾਡੀ ਲੀਡਰਸ਼ਿਪ ਨੇ ਸਾਡੀ ਗੱਲ ਸੁਣੀ, ਇੱਥੇ ਆ ਕੇ ਤਿੰਨ ਦਿਨ ਲਗਾਏ। ਸਾਰੇ ਫਾਰਮਰ ਪ੍ਰਧਾਨ, ਫਾਰਮਰ ਚੀਫ ਮਿਨਿਸਟਰਸ, ਮੌਜੂਦਾ ਐਮਪੀਜ਼, ਸਾਰੇ ਪੁਰਾਣੇ ਐਕਸ ਐਮਪੀਜ਼, ਮੌਜੂਦਾ ਐਮਐਲਏਜ਼, ਸਾਰੇ ਐਕਸ ਐਮਐਲਏਜ਼, ਜ਼ਿਲ੍ਹਾ ਦੇ ਪ੍ਰਧਾਨ, ਸਾਡੇ ਸਾਰੇ ਕੋਆਰਡੀਨੇਟਰਸ, ਸਾਡੇ ਬਲਾਕਾਂ ਦੇ ਪ੍ਰਧਾਨਾਂ ਤੱਕ, ਸਾਡੇ ਜਿੰਨੇ ਵੀ ਵਿੰਗਸ ਹੈ ਨੇ, ਉਹਨਾਂ ਦੇ ਕੋਲ ਬਕਾਇਦਾ ਤੌਰ ਉਹਨਾਂ ਦੀ ਸਾਰਿਆਂ ਦੀ ਸੁਣਵਾਈ ਕੀਤੀ। ਇੱਕ ਖੂਬਸੂਰਤ ਡੈਮੋਕ੍ਰੈਟਿਕ ਢੰਗ ਦੇ ਨਾਲ ਹਰ ਗੱਲ ਪੁੱਛੀ ਤੇ ਸੈਂਟਰ ਨੂੰ ਇਹਦੇ ਬਾਰੇ ਸਾਡੀ ਲੀਡਰਸ਼ਿਪ ਨੂੰ ਅਗਾਹ ਕਰਾਇਆ ਕਿ ਪੰਜਾਬ ਦੀ ਲੀਡਰਸ਼ਿਪ ਤੇ ਪੰਜਾਬ ਦੇ ਲੋਕ ਕੀ ਚਾਹੁੰਦੇ। ਮੈਂ ਪ੍ਰੈਸ ਦੇ ਭਰਾਵਾਂ ਨੂੰ ਕਹੂੰਗਾ, ਦੋ ਚਾਰ ਦਿਨ ਇੰਤਜ਼ਾਰ ਕਰ ਲਓ, ਸ਼ਾਇਦ ਅੱਜ ਹੀ ਯਾਦਵ ਸਾਹਿਬ ਕੋਈ ਨਾ ਕੋਈ ਚਾਨਣਾ ਪਾ ਦੇਣ, ਨਹੀਂ ਤੇ ਆਂਦੇ ਦੋ ਚਾਰ ਦਿਨਾਂ 'ਚ ਚਾਨਣਾ ਪੈ ਜਾਏਗਾ, ਕਾਹਲੇ ਪੈਣ ਦੀ ਲੋੜ ਨਹੀਂ। ਤੇ ਮੈਨੂੰ ਪੂਰਨ ਫੇਥ ਹੈ ਕਿ ਜਿਹੜਾ ਸਟੈਂਡ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਨੇ ਲਿਆ, ਉਸੇ ਤੇ ਬਕਾਇਦਾ ਤੌਰ ਸੈਂਟਰ ਦੀ ਲੀਡਰਸ਼ਿਪ ਕਾਇਮ ਰਹੇ। ਪੰਜਾਬ ਦੇ ਲੋਕ ਤੇ ਪੰਜਾਬ ਦੀ ਕਾਂਗਰਸ ਪੰਜਾਬ ਦੀ ਬਿਹਤਰੀ ਵਾਸਤੇ ਜਿਹੜਾ ਸਟੈਂਡ ਲਏਗੀ, ਪੰਜਾਬ ਦੀ ਬਿਹਤਰੀ ਵਾਸਤੇ ਲਏਗੀ। ਮੈਨੂੰ ਪੂਰਨ ਫੇਥ ਹੈ ਇਸ ਗੱਲ।